ਤੇ ਕੈਬਨਿਟ ਮੰਤਰੀ harpal cheema ਦਾ ਜ਼ਿਕਰ ਹੋਏਗਾ। ਸ਼ਰਾਬ ਕਾਂਡ ਦੇ ਮਾਮਲੇ ਦੇ ਵਿੱਚ ਐਕਸਾਈਜ਼ ਮੰਤਰੀ ਨੇ ਪੰਜਾਬ ਦੇ ਵਿੱਚ harpal cheema, ਉਹਨਾਂ ਨੇ ਕੇਂਦਰ ਨੂੰ ਇੱਕ ਚਿੱਠੀ ਲਿਖੀ ਹੈ ਤੇ ਲਿਖਿਆ ਕਿ ਮਿਥੇਨੌਲ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ। ਮਿਥੇਨੌਲ ਦਾ ਗਲਤ ਇਸਤੇਮਾਲ ਜਾਨਲੇਵਾ ਬਣ ਚੁੱਕਿਆ ਹੈ, ਕੇਂਦਰ ਨੂੰ ਸਖਤ ਕਾਨੂੰਨ ਦੀ ਜ਼ਰੂਰਤ ਹੈ। ਇੰਡਸਟਰੀ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਸਖਤ ਨਿਯਮਾਂ ਦੀ ਮੰਗ ਕੀਤੀ ਗਈ ਹੈ ਇਸ ਚਿੱਠੀ ਦੇ ਜ਼ਰੀਏ। ਕਾਬਲੇ ਗੌਰ ਹੈ ਕਿ ਇਹੀ ਇਲਜ਼ਾਮ ਲੱਗ ਰਹੇ ਨੇ ਕਿ ਮੈਥੇਨੌਲ ਆਇਆ ਪੰਜਾਬ ਦੇ ਵਿੱਚ ਤੇ ਮੈਥੇਨੌਲ ਤੋਂ ਸ਼ਰਾਬ ਤਿਆਰ ਕੀਤੀ ਗਈ, ਜਿਸ ਨੂੰ ਪੈਕਟਾਂ ਦੇ ਵਿੱਚ ਪਾ ਕੇ ਵੇਚ ਦਿੱਤਾ ਗਿਆ। ਇਹ ਦੇਸੀ ਗੈਰ ਕਾਨੂੰਨੀ ਨਜਾਇਜ਼ ਸ਼ਰਾਬ ਤੁਸੀਂ ਕਹਿ ਸਕਦੇ ਹੋ ਜਿਸ ਨੂੰ ਵੇਚਿਆ ਗਿਆ। ਇਹ majitha ਦੇ ਕਈ ਪਿੰਡਾਂ ਤੱਕ ਪਹੁੰਚ ਗਈ ਤੇ ਉਸ ਤੋਂ ਬਾਅਦ ਲੋਕਾਂ ਦੀ ਜਾਨ ਜਾਣ ਦੀ ਜਾਣਕਾਰੀ ਸਾਹਮਣੇ ਆਉਣ ਲੱਗ ਗਈ। ਇੱਥੋਂ ਤੱਕ ਜਿਹੜੇ ਡੀਆਈਜੀ ਨੇ ਉਹ ਜ਼ਿਕਰ ਕਰਦੇ ਨਜ਼ਰ ਆਏ ਕਿ ਜਿਹੜੀ ਸਾਡੇ ਕੋਲ ਜਾਣਕਾਰੀ ਜਦੋਂ ਪਹੁੰਚੀ ਸੀ ਸੋਮਵਾਰ ਰਾਤ ਨੂੰ, ਤਾਂ ਉਦੋਂ ਹੀ ਇਲਾਕੇ ਦੇ ਵਿੱਚ ਅਨਾਉਂਸਮੈਂਟ ਤੱਕ ਕਰਵਾਈ ਗਈ ਕਿ ਜਿਨ੍ਹਾਂ ਦੇ ਵੱਲੋਂ ਵੀ ਇਸ ਇਲਾਕੇ ਤੋਂ ਸ਼ਰਾਬ ਖਰੀਦੀ ਗਈ ਹੈ, ਇਹ ਪਾਊਚ ਪੈਕੇਟ ਵਾਲੀ ਸ਼ਰਾਬ ਖਰੀਦੀ ਗਈ ਹੈ, ਤਾਂ ਉਹ ਫੌਰਨ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕਰਨ, ਉਹ ਸਾਡੇ ਕੋਲ ਸਿੱਧਾ ਪਹੁੰਚ ਕਰਨ। ਦਰਅਸਲ ਇਹ ਕਿਹਾ ਗਿਆ ਕਿ ਉਸੇ ਟਾਈਮ ਪਤਾ ਲੱਗ ਗਿਆ ਸੀ, ਐਕਸ਼ਨ ਦੇ ਵਿੱਚ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹ ਵੀ ਆ ਗਏ ਸਨ ਤੇ ਹੁਣ ਕੇਂਦਰ ਨੂੰ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਮੈਥੇਨੌਲ ਹੈ ਉਸ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ। ਮੈਥੇਨੌਲ ਦਾ ਜਿਹੜਾ ਉਦਯੋਗਿਕ ਇਸਤੇਮਾਲ ਹੋ ਰਿਹਾ ਹੈ, ਅਪਰਾਧੀਆਂ ਦੇ ਹੱਥਾਂ ਦੇ ਵਿੱਚੋਂ ਹਥਿਆਰ ਦੀ ਤਰ੍ਹਾਂ ਪਹੁੰਚ ਰਿਹਾ ਹੈ। ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਖਤਰਾ ਹੈ। ਚੀਮਾ ਨੇ ਕੇਂਦਰ ਤੋਂ ਫੌਰੀ ਤੌਰ ਦੇ ਉੱਤੇ ਇਸ ਪੂਰੇ ਮਾਮਲੇ 'ਚ ਦਖਲ ਦੇਣ ਦੀ ਮੰਗ ਕੀਤੀ।
ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤੋਂ ਬਾਅਦ ਲਗਾਤਾਰ ਇਸ ਮਸਲੇ ਤੇ ਚਰਚਾ ਚੱਲ ਰਹੀ ਹੈ ਕਿ ਆਖਿਰ ਇਹਨਾਂ ਮੌਤਾਂ ਦੇ ਸਿਲਸਿਲੇ ਨੂੰ ਰੋਕਿਆ ਕਿਵੇਂ ਜਾਵੇ, ਆਖਿਰ ਇਹ ਜ਼ਹਿਰ ਆਉਂਦਾ ਕਿਵੇਂ ਹੈ ਤੇ ਇਸ ਜ਼ਹਿਰ ਨੂੰ ਹੁਣ ਅੱਗੇ ਤੋਂ ਕਿਵੇਂ ਰੋਕਿਆ ਜਾਣਾ ਤਾਂ ਕਿ ਕਿਸੇ ਦਾ ਪਰਿਵਾਰ ਬਰਬਾਦ ਨਾ ਹੋਵੇ, ਕਿਵੇਂ ਸਖਤ ਕਾਨੂੰਨ ਬਣਾਏ ਜਾਣ ਜਿਸ ਦੇ ਚੱਲਦਿਆਂ ਇਹਨਾਂ ਚੀਜ਼ਾਂ ਤੇ ਕੰਟਰੋਲ ਕੀਤਾ ਜਾਵੇ। ਜੇ ਪਹਿਲਾਂ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਦੇ ਵਿੱਚ ਕਮੀ ਕਿੱਥੇ ਹੈ ਤੇ ਉਹ ਕਮੀ ਨੂੰ ਦੂਰ ਕਿਵੇਂ ਕੀਤਾ ਜਾਣਾ। ਸਾਡੇ ਨਾਲ ਪੰਜਾਬ ਦੇ ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਨੇ, ਜਿਨ੍ਹਾਂ ਨੇ ਅੱਜ ਇੱਕ ਕੇਂਦਰੀ ਮਿਨਿਸਟਰੀ ਨੂੰ ਚਿੱਠੀ ਲਿਖੀ ਹੈ ਇਸੇ ਪੂਰੇ ਮਸਲੇ ਨੂੰ ਲੈ ਕੇ। ਕੇਂਦਰੀ ਮੰਤਰੀ ਪਿਊਸ਼ ਗੋਇਲ ਹੋਰਾਂ ਨੂੰ ਅੱਜ ਇਹਨਾਂ ਨੇ ਚਿੱਠੀ ਲਿਖੀ ਹੈ। ਆਖਿਰ ਉਹ ਚਿੱਠੀ ਲਿਖਣ ਦੇ ਮਾਇਨੇ ਕੀ ਨੇ ਤੇ ਉਹ ਚਿੱਠੀ ਕੀ ਇਸ ਪੂਰੇ ਮਸਲੇ ਨੂੰ ਕਿਸੇ ਹੱਲ ਵਾਲੇ ਪਾਸੇ ਲੈ ਤੁਰੇਗੀ? ਚੀਮਾ ਸਾਹਿਬ, ਤੁਸੀਂ ਕੀ ਲਿਖਿਆ ਸਪਸ਼ਟ ਸ਼ਬਦਾਂ ਦੇ ਵਿੱਚ ਔਰ ਜੋ ਤੁਸੀਂ ਲਿਖਿਆ ਉਹਦੇ ਨਾਲ ਕਿਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਲੱਗਦਾ ਹੈ ਕਿ ਤਬਦੀਲੀਆਂ ਦੀ ਜ਼ਰੂਰਤ ਹੈ ਤਾਂ ਕਿ ਇਹ ਜਿਹੜਾ ਮੌਤਾਂ ਦਾ ਸਿਲਸਿਲਾ ਇਹਦੇ ਅੱਗੇ ਫੁੱਲ ਸਟਾਪ ਲੱਗ ਜੇ, ਅੱਗੇ ਤੋਂ ਐਸਾ ਕੋਈ ਦਰਦਨਾਕ ਕਾਂਡ ਨਾ ਹੋਵੇ?
ਅ, ਦੇਖੋ, ਮੈਂ ਸਾਡੇ ਦੇਸ਼ ਦੇ ਜਿਹੜੇ ਕੈਬਨਿਟ ਦੇ ਮੰਤਰੀ, Minister of Commerce and Industry ਦੇ ਸ਼੍ਰੀ ਪਿਊਸ਼ ਗੋਇਲ ਜੀ, ਉਹਨਾਂ ਨੂੰ ਇੱਕ ਡਿਟੇਲ ਲੈਟਰ ਲਿਖਿਆ ਗਾ ਕਿ ਜਿਹੜਾ ਮਿਥਨੌਲ ਆ, ਜਿਹੜਾ ਮੈਥਨੋਲ ਕੈਮੀਕਲ ਆ, ਜਿਹੜਾ ਇੰਡਸਟਰੀ ਦੇ ਅੰਦਰ ਯੂਜ਼ ਹੁੰਦਾਗਾ, ਉਹਦਾ ਕੋਈ ਮੈਕੈਨਿਜ਼ਮ ਬਣਾਇਆ ਜਾਵੇ, ਉਹਦਾ ਕੋਈ ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ, ਕਿਉਂਕਿ ਸੈਂਟਰ ਦੇ ਅੰਦਰੋਂ ਉਹ ਜਿਹੜੀ ਆ ਕੈਮੀਕਲ ਉੱਥੋਂ ਉਹਨੂੰ ਰੈਗੂਲੇਟ ਹੁੰਦਾਗਾ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਉਹ ਅਨਰੈਗੂਲੇਟ ਹੋਇਆ ਪਿਆ ਹੈਗਾ। ਉਹਦਾ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਜਗ੍ਹਾ ਤੋਂ ਸੇਲ ਹੋਇਆ, ਕਿੱਥੇ ਉਹ ਪਹੁੰਚਿਆ, ਕਿੱਥੇ ਜਾ ਕੇ ਉਹਦੀ ਵਰਤੋਂ ਹੋਈ। ਉਹ ਰਾਸਤੇ ਦੇ ਅੰਦਰ ਕਿਤੇ ਉਹਦਾ ਮਿਸਯੂਜ਼ ਹੁੰਦਾ ਗਾ। ਜਦੋਂ ਮਿਸਯੂਜ਼ ਹੁੰਦਾ ਗਾ ਤਾਂ hooch tragedy ਜਿਹੜੀਆਂ ਉਹ ਦੇਸ਼ ਦੇ ਅੰਦਰ ਵਾਪਰਦੀਆਂ ਨੇ। ਕੱਲਾ ਪੰਜਾਬ ਨਹੀਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਹੁਤ ਸਾਰੀਆਂ hooch tragedy ਜਿਹੜੀਆਂ ਵਾਪਰੀਆਂ ਨੇ, ਉਹ ਮਿਥਨੌਲ ਦੇ ਕਰਕੇ ਵਾਪਰੀਆਂ। ਸੋ ਮੈਂ ਪੂਰੀ ਇਹਦੀ ਡਿਟੇਲਡ ਸਟੱਡੀ ਕਰਕੇ ਲੈਟਰ ਲਿਖਿਆ ਗਾ ਕਿ ਪੂਰੇ ਦੇ ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ ਔਰ ਉਹਦਾ ਟਰੈਕ ਐਂਡ ਟਰੇਸ ਸਿਸਟਮ ਬਣਾਇਆ ਜਾਵੇ। Track and trace system means ਕਿੱਥੋਂ ਇਹਦੀ ਪ੍ਰੋਡਕਸ਼ਨ ਹੋਈ, ਕਿੱਥੇ ਇਹਦੀ ਜਿਹੜੀ ਸੇਲ ਹੋਈ, ਕਿੱਥੇ ਇਹਦੀ ਵਰਤੋਂ ਹੋਣੀ ਆ, ਤਾਂ ਕਿ ਪਤਾ ਲੱਗ ਸਕੇ ਕਿ ਇੰਡਸਟਰੀ ਦੇ ਅੰਦਰੋਂ ਦੋ ਸੌ ਲੀਟਰ ਨਿਕਲਿਆ ਔਰ ਕੰਜ਼ਿਊਮਰ ਐਂਡ ਕੰਜ਼ਿਊਮਰ ਕੋਲੇ ਦੋ ਸੌ ਪਹੁੰਚਿਆ, ਉਹਨੇ ਕਿਹੜੀ ਜਗ੍ਹਾ ਤੇ ਉਹਦੀ ਆ ਵਰਤੋਂ ਕੀਤੀ। ਉਹਦਾ ਇੱਕ ਸਿਸਟਮ ਹੋਣਾ ਚਾਹੀਦਾ। ਇਹ ਡਿਟੇਲ ਲੈਟਰ ਮੈਂ ਜਿਹੜਾ ਉਹਨਾਂ ਨੂੰ ਲਿਖਿਆ ਤਾਂ ਕਿ ਇਨ ਫਿਊਚਰ ਜਿਹੜਾ ਹੈਗਾ ਸਾਡੀਆਂ ਮਨੁੱਖੀ ਜਾਨਾਂ, ਕੀਮਤੀ ਜਾਨਾਂ ਨਾ ਜਾਣ, ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੇ ਰਾਜਾਂ 'ਚ ਇਸ ਤਰ੍ਹਾਂ ਦੇ ਟ੍ਰੈਜਡੀ ਜਿਹੜੀਆਂ ਉਹ ਵਾਪਰਦੀਆਂ ਰਹਿੰਦੀਆਂ ਨੇ।
ਜੀ, ਮਤਲਬ ਜਿਹੜੇ ਇਸ ਤੋਂ ਪਹਿਲਾਂ ਦੇ ਕਾਇਦੇ ਕਾਨੂੰਨ ਨੇ, ਉਹਦੇ 'ਚ ਕੀ ਇੰਨਾ ਲਚਕੀਲਾਪਨ ਹੈ ਕਿ ਜਿਹਦੇ ਨਾਲ ਟਰੇਸ ਵੀ ਨਹੀਂ ਹੋ ਪਾ ਰਿਹਾ ਔਰ ਜਿਹਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਦੇ ਨੇ, ਲੋਕਾਂ ਦੀ ਜਾਨ ਲੈਣ ਤੱਕ ਪਹੁੰਚ ਜਾਂਦੇ ਨੇ? ਕੀ ਇਹਦੇ ਵਿੱਚ ਕਿੰਨੇ ਕੁ ਲੂਪਹੋਲ ਲੱਗਦੇ ਨੇ ਤੁਹਾਨੂੰ, ਕਿੰਨੀਆਂ ਕੁ ਕਮੀਆਂ ਇਹਦੇ 'ਚ ਇਸ ਵੇਲੇ ਇਸ ਸਿਸਟਮ ਦੇ ਵਿੱਚ ਨੇ?
ਆ ਦੇਖੋ, Industry Development and Regulation Act ਉੱਨੀ ਸੌ ਪੰਜਾਹ ਦੇ ਅੰਦਰ ਜਿਹੜਾ ਮੈਥਨੋਲ ਆ ਉਹਨੂੰ ਕੰਟਰੋਲ ਕਰਨ ਦੀ ਗੱਲ ਲਿਖੀ ਆ। ਮੈਥਨੋਲ ਜਿਹੜਾ ਸਬਸਟੈਂਸ ਆ ਉਹਨੂੰ ਇੰਡਸਟਰੀ ਦੇ ਅੰਦਰ ਇੰਡਸਟਰੀ ਐਕਟ ਉੱਨੀ ਸੌ ਇਕਵੰਜਾ ਚ ਕੰਟਰੋਲ ਕਰਨਾਗਾ, ਪਰ ਲੇਕਿਨ ਕੁਝ ਰੂਲ ਜਿਹੜੇ ਸਰਟਨ ਰੂਲ ਬਣਾਉਣੇ ਨਹੀਂ ਬਣੇ ਹੋਏ ਕਿ ਇਹਨੂੰ ਅੱਗੇ ਕਿੱਦਾਂ ਵਰਤੋਂ ਹੋਣੀ ਹੈ, ਕਿਉਂਕਿ ਇਹ ਇੱਕ ਪੋਇਜ਼ਨਸ ਸਬਸਟੈਂਸ ਆ, ਇੱਕ ਜ਼ਹਿਰੀਲਾ ਪਦਾਰਥ ਆ ਜਿਹੜਾ ਕੈਮੀਕਲ ਹੈਗਾ ਔਰ ਬਹੁਤ ਸਾਰੀ ਇੰਡਸਟਰੀ ਦੇ ਅੰਦਰ ਕੰਮ ਆਉਂਦਾਗਾ। ਸੋ ਉਹਦੇ ਲਈ ਮੈਂ ਡਿਟੇਲ ਚ।